Payal param ਦੀ ਕੁਝ ਟਾਈਮ ਤੋਂ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ, ਜਿਸ ਦੇ ਵਿੱਚ ਲੋਕ ਕਹਿੰਦੇ ਪਏ ਸੀ ਕਿ ਇਹ ਚੋਰ ਨਹੀਂ ਆ ਗਈ Payal param. ਸੋ ਜਿਸ ਤੋਂ ਬਾਅਦ Payal param ਹੁਣੇ ਹੁਣੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ Live ਵੀ ਆਈ ਸੀ ਤੇ ਨਾਲ ਦੀ ਨਾਲ Payal param ਨੇ ਕੁਝ ਕੁ ਸਟੋਰੀਆਂ ਵੀ ਸ਼ੇਅਰ ਕੀਤੀਆਂ ਨੇ। ਪਹਿਲਾਂ ਤੁਸੀਂ ਇੱਕ ਸਟੋਰੀ ਦੇਖੋ, ਜਿਸ ਦੇ ਵਿੱਚ ਕਿਸੇ ਨੇ ਕਿਹਾ ਸੀ ਕਿ ਚੋਰੀ ਦਾ ਕਿਹਨੇ ਇਲਜ਼ਾਮ ਲਗਾਇਆ ਤੁਹਾਡੇ ਤੇ, ਯਾਰ ਮੈਨੂੰ ਤਾਂ ਟੈਨਸ਼ਨ ਹੁੰਦੀ ਪਈ ਹੈਗੀ। ਤਾਂ Payal param ਨੇ ਉਸਦਾ ਰਿਪਲਾਈ ਕੀਤਾ ਸੀ ਕਿ ਕਿਸੇ ਦੀ ਹੈਲਪ ਲਈ ਗਈ ਸੀ ਮੈਂ ਆਪਣੀ ਦੋਸਤ ਦੀ, ਕੁਝ ਲੋਕਾਂ ਨੇ ਮੇਰੇ ਨਾਲ ਗਲਤ ਕੀਤਾ, ਇੱਦਾਂ ਕੁਝ ਨਹੀਂ ਸੀ, ਬਸ ਬਦਨਾਮ ਕਰ ਰਹੇ ਨੇ, ਜੋ ਕਰਨਾ ਸੀ ਉਹ ਕਰੀ ਜਾ ਰਹੇ ਨੇ। Payal param ਦਾ ਇੱਥੇ ਹੀ ਕਹਿਣਾ ਕਿ ਮੈਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ, ਮੈਂ ਉੱਥੇ ਕਿਸੇ ਕੁੜੀ ਦੀ ਹੈਲਪ ਕਰਨ ਲਈ ਗਈ ਸੀ, ਇਹ ਪੁੱਛਣ ਗਈ ਸੀ ਕਿ ਕੀ ਹੋਇਆਗਾ ਕੀ ਨਹੀਂ ਹੋਇਆ, ਬਸ ਲੋਕਾਂ ਨੇ ਮੈਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਕਿ ਕਿ Payal param ਵੀ ਚੋਰ ਆ ਗਈ। ਇਸ ਬਾਰੇ Payal param ਨੇ ਬਾਕੀ Live ਦੇ ਵਿੱਚ ਵੀ ਕੁਝ ਗੱਲਾਂ ਸ਼ੇਅਰ ਕੀਤੀਆਂ ਨੇ, ਨਾਲ ਦੀ ਨਾਲ ਇਹ ਵੀ ਕਿਹਾ ਕਿ ਜਿਸ ਨੇ ਵੀ ਸਾਡੀ ਵੀਡੀਓ ਨੂੰ ਵਾਇਰਲ ਕੀਤਾ ਜਾਂ ਜਿਸ ਨੇ ਵੀਡੀਓ ਬਣਾਈ, ਅਸੀਂ ਉਹਨਾਂ ਉੱਪਰ ਕੇਸ ਵੀ ਕਰਾਂਗੇ। ਬਾਕੀ ਤੁਸੀਂ ਅੱਗੇ ਉਹ Payal param ਦੀ ਛੋਟੀ ਜਿਹੀ ਕਲਿੱਪ ਦੇਖੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤੇ ਕਮੈਂਟਾਂ ਦੇ ਵਿੱਚ ਆਪੋ ਆਪਣੇ ਵਿਚਾਰ ਸਾਂਝੇ ਕਰਿਓ।
ਮੈਟਰ ਇਹ ਸੀਗਾ ਕਿ ਆਪਣੀ ਇੱਕ ਫਰੈਂਡ ਸੀਗੀ ਸਰਕਲ 'ਚ, ਨਬੂ ਨਾਮ ਦੀ ਕੁੜੀ, ਤੇ ਐਕਚੁਅਲ 'ਚ ਕੋਈ ਸਿਟੀ ਹੈ ਤੁਹਾਡੇ ਇੱਥੇ ਆਪਣੇ ਲਾਂਡਰਾ ਰੋਡ ਤੇ, ਕਿਹੜੀ ਸਿਟੀ ਸੀਗੀ? ਮਿੱਤਲ ਪੈਰਾਡਾਈਜ਼। ਤੇ ਉੱਥੇ ਲੜਾਈ ਹੋਈ ਸੀ, ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਦੀ ਗੱਲ ਹੈ ਕਿ ਉੱਥੇ ਪੰਜ ਛੇ ਦਿਨ ਪਹਿਲਾਂ ਦੀ ਗੱਲ ਹੈ ਕਿ ਉੱਥੇ ਲੜਾਈ ਹੋਈ ਸੀਗੀ। ਮੈਨੂੰ ਨਹੀਂ ਪਤਾ ਸੀਗਾ ਕਿ ਕਾਹਦੀ ਲੜਾਈ ਹੋਈ ਹੈ, ਕਾਹਦੀ ਨਹੀਂ ਹੋਈ ਹੈ, ਹਨਾ। ਕੋਈ ਯਾਰ ਦੋਸਤ ਤੁਹਾਨੂੰ ਫੋਨ ਕਰਦਾ ਰਾਤ ਨੂੰ ਕਿ ਪਹਿਲਾਂ ਆ ਚੱਕਰ ਹੋਇਆ, ਕਿ ਮੈਨੂੰ ਤੇਰੀ ਹੈਲਪ ਦੀ ਲੋੜ ਹੈ, ਕਿ ਮੈਂ ਤੁਹਾਡੇ ਕੋਲ ਆ ਰਿਹਾ, ਮੇਰੇ ਕੋਲ ਆ ਜਾ, ਮੇਰੀ ਹੈਲਪ ਕਰ ਦੇ। ਮੋਨਾ ਪੈਰਾਡਾਈਜ਼ ਹੈ ਨਾ, ਮੋਨਾ ਪੈਰਾਡਾਈਜ਼ ਮਿੱਤਲ ਅਪਾਰਟਮੈਂਟ ਆ ਉੱਥੇ ਆਪਣੇ ਲਾਂਡਰਾ ਰੋਡ ਤੇ ਇੱਕ ਸੌ ਛੱਬੀ ਕੇ ਇੱਕ ਸੌ ਪੰਦਰਾਂ ਚ। ਉੱਥੇ ਰਾਤ ਨੂੰ ਇਹ ਝਗੜਾ ਹੋਇਆ। ਮੈਨੂੰ ਕੁਝ ਨਹੀਂ ਪਤਾ ਸੀ ਇਸ ਬਾਰੇ ਕਿ ਚੋਰੀ ਦਾ ਝਗੜਾ ਸੀ ਜਾਂ ਕਿਸੇ ਚੀਜ਼ ਦਾ ਝਗੜਾ ਸੀਗਾ। ਮੈਂ ਉੱਥੇ ਰਾਤ ਨੂੰ ਚਲੀ ਗਈ ਕਿ ਮੈਂ ਇਕੱਲੀ ਸੀਗੀ। ਦੀਦੀ ਨੂੰ ਵੀ ਆਇਆ ਫੋਨ ਤੇ ਮੈਨੂੰ ਵੀ ਆਇਆ ਸੀਗਾ। ਦੀਦੀ ਮੇਰੇ ਨਾਲ ਹੀ ਬੈਠੇ ਆ। ਪਹਿਲਾਂ ਇਹਨਾਂ ਨੂੰ ਕਾਲ ਆਈ, ਫਿਰ ਮੈਨੂੰ ਕਾਲ ਆਈ ਕਿ ਦੀਦੀ ਮੈਂ ਮੈਨੂੰ ਹੈਲਪ ਚਾਹੀਦੀ, ਨਵੂ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਕਰਕੇ ਪ੍ਰੋਬਲਮ 'ਚ ਫਸ ਗਏ ਆ। ਸਾਨੂੰ ਨਹੀਂ ਪਤਾ ਸੀ ਕੀ ਪ੍ਰੋਬਲਮ ਹੈ ਕੀ ਨਹੀਂ। ਮੈਂ ਕੈਬ ਬੁੱਕ ਕਰਕੇ ਆਪਣੇ ਇੱਥੇ ਤੋਂ ਚਲੀ ਗਈ ਆ ਤੇ ਉੱਥੇ ਜਾ ਕੇ ਸੁਸਾਇਟੀ ਨੇ ਮੇਰੀ ਗੱਲ ਨਹੀਂ ਸੁਣੀ। ਸੁਸਾਇਟੀ ਜਾ ਕੇ ਉਹਨਾਂ ਨੂੰ ਪਤਾ ਕਿ ਫੇਮਸ ਹੈਗੀ ਆ, ਫੇਮਸ ਕਰਕੇ ਉਹਨਾਂ ਨੇ ਵੀਡੀਓ ਵੀਡੀਓ ਬਣਾਈ। ਮੈਂ ਉਹਨਾਂ ਨੂੰ ਕਿਹਾ ਤੁਸੀਂ ਵੀਡੀਓ ਨਾ ਬਣਾਓ ਕਿ ਚੰਗਾ ਨਹੀਂ ਲੱਗਦਾ ਹੈਗਾ, ਤੁਸੀਂ ਜਿਹੜੀ ਗੱਲ ਹੈਗੀ ਮੇਰੇ ਮੂੰਹ ਤੇ ਕਰੋ। ਉਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਸੁਸਾਇਟੀ ਵਾਲਿਆਂ ਨੇ। ਜੋ ਵੀ ਸੁਸਾਇਟੀ ਵਾਲੇ, ਉਹਨਾਂ ਨੂੰ ਲੱਗਿਆ ਸ਼ਾਇਦ ਮੈਂ ਕਿਤੇ ਉਹ ਭਰਾਵਾ ਬਿਸ਼ਨੋਈ ਦੀ ਗੈਂਗ ਮੈਂ ਨਹੀਂ ਹੈਗੀ। ਉਹਨਾਂ ਨੂੰ ਲੱਗਿਆ ਕਿ ਮੈਂ ਸ਼ਾਇਦ ਉਹਨਾਂ ਦੇ ਉਹ ਆਈ। ਮੈਂ ਸਿਰਫ ਉਹਨਾਂ ਦੇ ਪੱਖ ਲਈ ਗਈ ਸੀਗੀ ਕਿ ਲੜਾਈ ਜੋ ਹੋਈ ਆ। ਇੱਕ ਮਿੰਟ, ਮੈਂ ਤੁਹਾਨੂੰ ਵਿੱਚ ਐਡ ਕਰਦੀ ਹਾਂ ਕੁੜੀ ਨੂੰ, ਵੇਟ। ਲੜਾਈ ਦਾ ਕੀ ਪ੍ਰੋਬਲਮ ਸੀਗੀ, ਕਿ ਚੋਰੀ ਦਾ ਕੀ ਸੀਗਾ, ਨਬੂ ਆਪੇ ਦੱਸੀ, ਇੱਥੇ ਕਲੀਅਰ ਕਰ ਯਾਰ।
ਦੇਖੋ, ਇਹਦੇ ਵਿੱਚ ਪਾਇਲ ਦੀ ਕੋਈ ਮਿਸਟੇਕ ਨਹੀਂ ਆ। ਉਹ ਮੇਰਾ ਮੈਟਰ ਸੀਗਾ। ਮੇਰਾ ਹਸਬੈਂਡ ਉੱਥੇ ਕੁੱਟਮਾਰ ਕਰ ਰਹੇ ਸੀ ਤੇ ਮੈਂ ਮੈਨੂੰ ਉੱਥੋਂ ਫੋਨ ਆਇਆ। ਮੈਂ ਪਾ- ਮੈਂ ਆਲੀਆ ਦੀ ਨੂੰ ਫੋਨ ਕੀਤਾ, ਠੀਕ ਆ, ਵੀ ਏਦਾਂ ਏਦਾਂ ਗੱਲ ਹੋਈ ਆ, ਤੇ ਆਲੀਆ ਦੀਦੀ ਨੇ ਪਾਇਲ ਦੀ ਨੂੰ ਫੋਨ ਕਰਿਆ। ਪਾਇਲ ਦੀ ਉੱਥੇ ਕੈਬ ਕਰਾ ਕੇ ਆਈ ਸੀਗੀ, ਕਿਉਂਕਿ ਉਹ ਮੈਨੂੰ ਵੀ ਮੇਰੇ ਨਾਲ ਵੀ ਖਿੱਚ ਧੂਹ ਕਰ ਰਹੇ ਸੀ ਸੁਸਾਇਟੀ ਵਾਲੇ, ਮਿੱਤਲ ਪੈਰਾਡਾਈਜ਼ ਵਾਲੇ, ਜੋ ਕਿ ਲਾਂਡਰਾ ਰੋਡ ਤੇ ਆ।
ਹਾਂ, ਤੇ ਪਾਇਲ ਉੱਥੇ ਆਈ ਕੈਬ ਕਰਾ ਕੇ। ਉਹ ਪਾਇਲ ਨੇ ਜਦੋਂ ਉਹਨਾਂ ਨੂੰ ਗੱਲਬਾਤ ਪੁੱਛੀ ਵੀ ਕੀ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਮਤਲਬ ਗੱਲ ਸੁਣੀ ਨਹੀਂ ਆ, ਉਹ ਖਿੱਚ ਧੂ ਕਰਨ ਲੱਗ ਗਏ ਪਾਇਲ ਨਾਲ, ਉਹਦੇ ਵਾਲ ਖਿੱਚਣ ਲੱਗ ਗਏ, ਉਹਦੀ ਜੈਕਟ ਖਿੱਚਣ ਲੱਗ ਗਏ, ਉਹਨੇ ਗੱਲ ਨਹੀਂ ਸੁਣੀ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਕੋਈ ਇਨਫਲੂਐਂਸਰ ਆ, ਤਾਂ ਉਹਨਾਂ ਨੇ ਸਾਰਿਆਂ ਨੇ ਕੈਮਰੇ ਔਨ ਕਰ ਲਏ ਤੇ ਮਤਲਬ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਗਏ ਇਸ ਨੂੰ ਬਿਨਾਂ ਗੱਲ ਤੋਂ। ਇਹਦੀ ਵਿੱਚ ਕੋਈ ਮਿਸਟੇਕ ਨਹੀਂ ਸੀ, ਉਹਦੀ ਡਰਿੰਕ ਕੀਤੀ ਹੋਈ ਸੀ ਤੇ ਕੋਈ ਮਤਲਬ ਚੋਰੀ ਵਾਲਾ ਮੈਟਰ ਨਹੀਂ ਸੀਗਾ। ਉਹ ਬਿਨਾਂ ਗੱਲ ਤੋਂ ਇਹਨੂੰ ਬਦਨਾਮ ਕਰ ਰਿਹਾ ਵੀ ਇਨਫਲੂਐਂਸਰ ਹੈ, ਇਸ ਚੱਕਰ 'ਚ ਇਹਦੀ ਕੋਈ ਮਿਸਟੇਕ ਨਹੀਂ ਸੀ ਉਸਦੇ ਵਿੱਚ।
ਇਹ ਗੱਲ ਮੈਂ ਸਾਰਿਆਂ ਨੂੰ ਇਸ ਲਈ ਕਹਿ ਰਹੀ ਹਾਂ ਕਿਉਂਕਿ ਜੇ ਆਪਾਂ ਕਿਸੇ ਯਾਰ ਦੋਸਤ ਦੀ
ਹੂੰ।
ਪਰਚਾ ਪਰਚਾ ਪਿਆ ਚੋਰੀ ਦਾ
ਹੈਲਪ ਲਈ ਜਾਂਦੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੀ ਗਲਤ।
ਇਹ ਉੱਥੇ, ਹਾਂ, ਉੱਥੇ ਲੜਾਈ ਝਗੜਾ ਹੋ ਰਿਹਾ ਸੀ, ਠੀਕ ਹੈ।
ਮੇਰੇ ਤੇ ਪਰਚਾ
ਮੇਰੇ ਹਸਬੈਂਡ ਤੇ ਬਲੇਮ ਆਇਆ, ਉਹਨਾਂ ਤੇ ਪਰਚਾ ਹੋਇਆ, ਬਟ ਇਹਦੇ ਵਿੱਚ ਕੋਈ ਪਾਇਲ ਦੀ ਕੋਈ ਮਿਸਟੇਕ ਨਹੀਂ ਆ। ਪਲੀਜ਼ ਇਹ ਕੁੜੀ ਨੂੰ ਨਾ ਉਹ ਕਰੋ, ਠੀਕ ਹੈ। ਇਹ ਮੇਰੀ ਫਰੈਂਡ ਆ, ਮੈਂ ਇਹਨੂੰ ਫੋਨ ਇਸ ਲਈ ਕੀਤਾ ਸੀ ਕਿਉਂਕਿ ਮੇਰੀ ਹੈਲਪ ਲਈ ਆਈ ਸੀ ਉੱਥੇ। ਇਹਨੂੰ ਬਦਨਾਮ ਨਾਮ ਕਰੋ, ਭੈਣਾਂ ਵਰਗੀ ਆ ਮੇਰੀ ਇਹ।
ਭੈਣ ਬਣਨਾ
ਪਲੀਜ਼ ਇਹਨੂੰ ਨਾ ਯਾਰ ਟਰੋਲ ਨਾ ਕੀਤਾ ਜਾਵੇ, ਇਹ ਵੀ ਇੱਕ ਕੁੜੀ ਆ।
ਇਹੀ ਗੱਲ ਤੋਂ ਇਹ ਨਜਾਇਜ਼ ਟਰੋਲ ਕਰ ਰਹੇ ਆ।
ਨਜਾਇਜ਼ ਟ੍ਰੋਲ ਕਰ ਰਹੇ।
ਤੇ ਪਹਿਲੀ ਗੱਲ, ਜਿਹੜੀ ਕੁੜੀ ਦੇ ਫੋਨ 'ਚ ਵੀਡੀਓ ਬਣੀ ਆ, ਮੈਂ ਸ਼ਰੇਆਮ ਕਹਿ ਰਹੀ ਆ, ਜਿੱਦਣ ਮੈਨੂੰ ਉਹ ਮਿਲ ਗਈ ਤੇ ਮੈਂ ਜਾਣਦੀ ਤੇ ਮੇਰਾ
ਹਾਂ ਹਾਂ ਹੂੰ ਜਿ- ਹਾਂ
ਹਾਂ
ਰੱਬ ਜਾਣਦਾ ਵਾ ਜਿਹਨੇ ਵੀ ਵਾਇਰਲ ਕੀਤੀ ਆ।
ਹਾਂ
ਦੇਖੋ, ਮੈਂ ਉਹਨਾਂ ਨੂੰ ਪਹਿਲਾਂ ਪਹਿਲੀ ਗੱਲ ਸੁਸਾਇਟੀ ਨੂੰ ਕਹੀ ਸੀਗੀ ਕਿ ਤੁਸੀਂ ਵੀਡੀਓ ਨਾ ਬਣਾਓ, ਕਿ ਮੈਨੂੰ
ਕੱਢਣਾ ਨੀ।
ਹੂੰ ਕਿ ਮੈਨੂੰ ਗੱਲ ਦੱਸ ਦੋ ਵੀ ਕੀ ਆ।
ਗੱਲ ਉਹ ਗੱਲ ਕੀ ਆ, ਗੱਲ ਦੱਸੋ।
ਹਾਂ।
ਤੇ ਉਹਨਾਂ ਨੇ ਸੁਸਾਇਟੀ ਵਾਲਿਆਂ ਨੇ ਮੇਰੀ ਕੋਈ ਗੱਲ, ਉਹਨਾਂ ਨੇ ਨਹੀਂ ਸੁਣੀ ਮੇਰੀ ਗੱਲ।
ਹੂੰ ਉਹਨਾਂ ਨੇ ਨਹੀਂ ਸੁਣਿਆ।
ਤੇ ਮੂੰਹ ਚੱਕ ਕੇ ਨਾ ਮੂੰਹ ਚੱਕ ਕੇ ਸਾਰੇ ਇੰਸਟਾਗ੍ਰਾਮ ਵਾਲੇ ਇਹ ਨਾ ਸੋਚ ਲਿਆ ਕਰੋ ਕਿ ਹਾਂ ਸੱਚੀ ਉਹਨੇ ਚੋਰੀ ਕੀਤੀ ਆ, ਉਹ ਚੋਰ ਆ।
ਉਹਨਾਂ ਨੇ ਬਹੁਤ ਜ਼ਿਆਦਾ ਖਿੱਚ ਧੂਹ ਵੀ ਕਰੀ ਇਹਦੇ ਨਾਲ। ਹਾਂ।
ਤੇ ਤੁਹਾਡੇ ਕੋਲ ਨਾ ਪ੍ਰੂਫ ਤੇ ਪ੍ਰੂਫ ਕਰਿਆ ਕਰੋ।
ਇਹ ਲੋੜ ਲੈ ਕੇ ਥਾਰ ਗੱਡੀ ਆ ਕਿ ਉਹਨਾਂ ਦਾ ਤੇਲ ਪੀ ਜਾਂਦੀ ਆ ਇਹ ਗੱਡੀ ਉਹਨਾਂ ਦਾ।
ਜਦੋਂ ਜਦੋਂ ਸੁਸਾਇਟੀ ਵਾਲੇ ਨੇ ਇਹਦੇ ਹੱਥ 'ਚ ਫੋਨ ਦੇਖਿਆ ਸਤਾਰਾਂ ਪ੍ਰੋ ਮੈਕਸ, ਉਹ ਉੱਥੋਂ ਉਹਨਾਂ ਨੂੰ ਲੱਗਿਆ ਵੀ ਵੀ ਇਹ ਚੋਰੀ ਦਾ ਫੋਨ ਆ, ਬਹੁਤ ਜ਼ਿਆਦਾ ਗਲਤ ਬੋਲੇ, ਬਟ ਇਹਦੇ ਵਿੱਚ ਇਹ ਕੁੜੀ ਦੀ ਕੋਈ ਮਿਸਟੇਕ ਨਹੀਂ ਆ।
ਹਲੇ ਅਸੀਂ ਖੁਦ ਜਾ ਕੇ ਲੈ ਕੇ ਆਏ, ਦਸ ਦਿਨ ਹੋਏ ਨਹੀਂ ਮੈਂ ਸਾਡੇ ਫੋਨ ਲਏ ਨੂੰ, ਤੈਨੂੰ ਵੀ ਤਾਂ ਪਤਾ ਹੀ।
ਹੂੰ ਹਾਂ, ਖੁਦ ਨਿਊ ਫੋਨ ਬਾਏ ਕਰਕੇ ਲੈ ਕੇ ਆਏ ਆ।
ਤੇ ਦੂ-
ਆ ਦੀ ਬਾਈ ਤੂੰ ਆਪਣੀ ਲੈ।
ਤੇ ਦੂਜੀ ਗੱਲ ਨਾ, ਕਹਿਣ ਵਾਸਤੇ ਗੱਲਾਂ ਬਹੁਤ ਹੋ ਜਾਂਦੀਆਂ, ਪਾਇਲ ਏਦਾਂ ਪਾਇਲ ਏਦਾਂ, ਪਰ ਭਰਾਵਾ ਉਦੋਂ ਨਹੀਂ ਅਸੀਂ ਕਦੇ ਕਦੇ ਚੋਰੀ ਕੀਤੀ ਜਦੋਂ ਅਸੀਂ ਘਰੋਂ ਨਿਕਲੇ ਸੀ, ਤੇ ਹੁਣ ਚੋਰੀ ਸਾ- ਹੁਣ ਕੀ ਅਸੀਂ ਚੋਰੀ ਕਰਨੀ ਆ?
ਹਾਂ।
ਤੇ ਰਹੀ ਗੱਲ, ਜੇ ਮੈਂ ਐਡੀ ਹੀ ਚੋਰ ਸੀਗੀ,
ਲੜਾਈ ਦਾ ਕਹਿੰਦੇ ਤੈਨੂੰ ਸਟੋਰੀ ਬਣਾ ਰਹੇ ਆ ਯਾਰ।
ਤਾਂ ਪਰਚਾ ਹੁੰਦਾ ਸੀ।
ਜੇ ਮੈਂ ਐਡੀ ਹੀ ਚੋਰ ਸੀਗੀ ਤੇ ਫਿਰ ਮੈਨੂੰ ਉੱਥੇ ਛੱਡ ਕੇ ਕਿਉਂ ਗਏ, ਮੈਨੂੰ ਥਾਣੇ ਕਿਉਂ ਨਹੀਂ ਲੈ ਕੇ ਗਏ?
ਤਾਂ ਅੱਜ ਨੂੰ, ਹਾਂ, ਛੱਡ ਕੇ ਕਿਉਂ ਗਏ?
ਉਹ ਮੇਰੇ ਕਨੇ ਵੀ ਕਰਦੇ
ਹਾਂ, ਰਾਈਟ ਰਾਈਟ।
ਇਹ ਸਿਰਫ ਸਾਜ਼ਿਸ਼ ਸੀ। ਉੱਥੇ ਜਿਹੜੇ ਮੁੰਡੇ ਖੜੇ ਸੀਗੇ, ਮੈਨੂੰ ਨਹੀਂ ਪਤਾ ਕਿੱਥੇ ਦੇ ਮੁੰਡੇ ਸੀ, ਹਰਿਆਣੇ ਸਾਈਡ ਦੇ ਮੁੰਡੇ।
ਹਰਿਆਣੇ ਦੇ ਮੁੰਡੇ ਆ ਉਹ, ਮੈਨੂੰ ਤਿੰਨਾਂ ਦੇ ਫੇਸ ਯਾਦ ਨੇ, ਠੀਕ ਆ। ਕੋਈ ਗੱਲ ਨਹੀਂ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ।
ਉਹਨਾਂ ਤੇ ਕਰੋ ਬੱਚਾ, ਕੋਈ ਗੱਲ ਨੀ।
ਹਾਂ, ਉਹਨਾਂ ਤੇ ਵੀ ਕੀਤੀ ਜਾਊਗੀ।
ਏਦਾਂ ਤਾਂ ਯਾਰ ਤੁਸੀਂ ਦਸ ਦਿਨ ਵੀਡੀਓ ਪਾ ਲੈਣਗੇ, ਵੀਹ ਦਿਨ ਵੀਡੀਓ ਪਾ ਲੈਣਗੇ, ਮੇਰਾ ਕੁਝ ਨਹੀਂ ਜਾਣਾ ਹੈਗਾ। ਕੀ ਹੋ ਜਾਊਗਾ? ਮੇਰੇ ਫਾਲੋਅਰ ਵੱਧ ਜੂਗੇ, ਮੇਰੀ ਹਾਈਪ ਵੱਧ ਜੂਗੀ, ਕੀ ਹੋ ਜਾਊਗਾ?
ਹਾਂ।
ਬਦਨਾਮੀ ਕਰਨੀ ਹੈ, ਬਦਨਾਮੀ ਅੱਗੇ ਨਹੀਂ ਹੋਈ ਹੈਗੀ, ਪਹਿਲਾਂ ਹੋਈ ਆ, ਹੁਣ ਹੋ ਜਾਊਗੀ। ਤੇ ਏਦਾਂ ਦੀ ਫਿਰ
ਐਂਡ ਜਿਹੜਾ ਵੀ ਜਿਹੜਾ ਵੀ ਬਾਰ-ਬਾਰ ਵੀਡੀਓ ਅਪਲੋਡ ਕਰ ਰਿਹਾ ਪਾਰਟ ਵਨ, ਪਾਰਟ ਟੂ, ਉਹਦਾ ਅਸੀਂ ਪਤਾ ਕਰਵਾ ਹੀ ਲੈਣਾ ਵੀ ਕੌਣ ਆ।
ਮੈਨੂੰ ਕੁੜੀ ਦਾ ਇੱਕ ਵਾਰੀ ਪਤਾ ਲੱਗ ਗਿਆ, ਮੈਂ ਛਿੱਲਣੀ ਬਹੁਤ ਆ।
ਹਾਂ।
ਮੈਂ ਸਿੱਧਾ ਲਾਈਵ ਤੇ ਕਹਿ ਰਹੀ ਹਾਂ, ਕਿਉਂਕਿ ਜੇ ਅਸੀਂ ਗਲਤੀ ਕੀਤੀ, ਮੈਂ ਆਪਣੀ ਗਲਤੀ ਹਮੇਸ਼ਾ ਮੰਨੀ ਆ ਕਿ ਆਪਣੇ ਲਾਈਫ ਤੇ ਜਿੱਥੇ ਗਲਤ ਨਹੀਂ ਹੈਗੇ, ਮੈਂ ਕਿਸੇ ਪਿਓ ਦੀ ਵੀ ਨਹੀਂ ਸੁਣਦੀ ਹੈਗੀ। ਫਿਰ ਫਿਰ ਤੁਸੀਂ ਰੱਜ ਕੇ ਟਰੋਲ ਕਰੋ, ਕੁਝ ਕਰੋ, ਮੇਰਾ ਕੀ।
ਬਾਕੀ ਬਾਕੀ ਜੇ ਬਾਕੀ ਜੇ ਤੇਰੀ ਗਲਤੀ ਹੁੰਦੀ ਤਾਂ ਪੁਲਿਸ ਤੈਨੂੰ ਲੈ ਕੇ ਜਾਂਦੀ, ਤੈਨੂੰ ਛੱਡ ਕੇ ਥੋੜੀ ਜਾਣਾ ਸੀ।
ਆਬਵੀਅਸਲੀ ਦੀ ਗੱਲ ਆ ਯਾਰ, ਆਬਵੀਅਸਲੀ ਜੀ ਗੱਲ ਆ।
ਹਾਂ।
ਤੇ ਤੁਸੀਂ ਉੱਥੇ ਕਿਸੇ ਕੁੜੀ ਦਾ ਪੱਖ ਸੁਣਿਆ ਨਹੀਂ, ਤੁਸੀਂ ਮੂੰਹ ਚੱਕ ਕੇ ਵੀਡੀਓ ਪਾ ਦਿੰਦੇ ਇੰਸਟਾ ਤੇ ਕਿ ਹਾਂ ਇਹ ਕੁੜੀ ਗਲਤ ਹੈ, ਇਹ ਕੁੜੀ ਗਲਤ ਹੈ। ਤੁਸੀਂ ਕੀ ਮਾੜਾ ਦੇਖ ਲਿਆ? ਉਦੋਂ ਚੰਗੀ ਹੁੰਦੀ ਪਾਇਲ ਜਦੋਂ ਸਾਰਿਆਂ ਦੀ ਹੈਲਪ ਕਰਦੀ, ਉਦੋਂ ਤਾਂ ਪਾਇਲ ਵਰਗੀ ਕੋਈ ਕੁੜੀ ਨਹੀਂ ਹੁੰਦੀ। ਜੇ ਅੱਜ ਮਾੜੀ ਵੀਡੀਓ ਹੋ ਗਈ ਹੈ ਤੇ ਸਾਰੇ ਮੇਰੇ ਖਿਲਾਫ ਹੋ ਗਏ ਆ।
ਸਾਰੇ ਟਰੋਲ ਕਰਨ ਲੱਗ ਗਏ ਆ ਬਿਨਾਂ ਗੱਲ ਤੋਂ।
ਜਦੋਂ ਕਿਸੇ ਨੂੰ ਪੈਸੇ ਖਿਲਾ ਦੋ ਪਾਇਲ ਉਦੋਂ ਚੰਗੀ ਆ, ਹਾਂਜੀ ਨਾਲ ਬਿਠਾ ਲਓ ਉਦੋਂ ਚੰਗੀ ਆ। ਹੁਣ ਤੁਸੀਂ ਮੇਰੀ ਪਿੱਠ ਪਿੱਛੇ ਆਹ ਚੀਜ਼ਾਂ ਕਰ ਰਹੇ ਹੋ ਕਿ ਪਾਇਲ ਗਲਤ ਆ। ਤੁਹਾਨੂੰ ਉਹ ਚੰਗੀਆਂ ਚੀਜ਼ਾਂ ਤਾਂ ਤੁਸੀਂ ਦਿਖਦੇ ਨਹੀਂ ਹੈਗੇ, ਇੱਕ ਮਾੜੀ ਹੋ ਜਾਵੇ ਤੁਸੀਂ ਉਧਰ ਉਧਰ ਵੱਲ ਭੱਜ ਲੈਂਦੇ ਹੋ। ਯਾਰ ਕਿੱਦਾਂ ਦੇ ਤੁਸੀਂ ਹੈਗੇ ਆ, ਇੰਨੇ ਫੁੱਦੂ ਲੋਕ ਹੋ ਤੁਸੀਂ।
ਚਲੋ ਕੋਈ ਨਹੀਂ ਯਾਰ, ਬਟ ਇਹ ਕੁੜੀ ਦੀ ਕੋਈ ਗਲਤੀ ਨਹੀਂ ਆ, ਠੀਕ ਆ। ਹਾਂ, ਬਾਕੀ ਮੇਰੇ ਹਸਬੰਡ ਦੀ ਗਲਤੀ ਸੀਗੀ, ਠੀਕ ਆ, ਉਹ ਵੀ ਆ ਬੈਠਾ ਆ।
ਬੈਠਾ ਗਿਆ ਵੀ ਮੈਂ ਮੈਂ ਵੀ ਮੈਂ ਵੀ ਬੈਠਾ ਬਾਈ, ਮੇਰੇ ਤੇ ਵੀ ਕੋਈ ਉਹ ਨਹੀਂ ਹੋਇਆ, ਮੈਂ ਵੀ ਜੇ
ਹਾਂ, ਇਹਦੀ ਕੋਈ ਮਿਸਟੇਕ ਨਹੀਂ ਸੀ।
ਜੇ ਅਸੀਂ ਜੇ ਅਸੀਂ
ਹਾਂ।
ਮੈਂ ਵੀ ਹਾਂ ਹਾਂ
ਝੂਠੇ ਹੁੰਦੇ ਨਾ, ਅਸੀਂ ਲਾਈਵ ਤੇ ਹੀ ਨਹੀਂ ਆਣਾ ਸੀਗਾ। ਪਹਿਲੀ ਗੱਲ ਤੇ ਮੈਂ ਕਲੈਰੀਫਾਈ ਕਰਨ ਆਣਾ ਹੀ ਨਹੀਂ ਸੀਗਾ। ਜੇ ਮੈਂ
ਹੂੰ।
ਬਾਈ, ਮੈਂ ਵੀ ਬਾਹਰ ਬੈਠਾ ਨਾ।
ਸਹੀ ਆ, ਮੈਂ ਆ ਗਈ ਆ, ਮੇਰੇ 'ਚ ਦਮ ਸੀਗਾ, ਮੈਂ ਲਾਈਵ ਤੇ ਬੈਠ ਕੇ ਬੋਲ ਰਹੀ ਆ। ਜੇ ਕਿਸੇ ਨੂੰ ਜ਼ਿਆਦਾ ਕੱਟਾ ਕੱਢੀ ਕੱਟੀ ਕੱਢਣ ਦੀ ਆਦਤ ਹੈ ਤੇ ਸਾਹਮਣੇ ਆ ਜਾਓ, ਮੇਰਾ ਐਡਰੈਸ ਲੈ ਲਓ, ਸਾਹਮਣੇ ਆ ਕੇ ਮੇਰੀ ਹਿੱਕ 'ਚ ਵੱਜੋ ਆ ਕੇ।
ਹਾਂ,
ਬਹੁਤ ਹੋ ਗਿਆ।
ਬਾਕੀ ਜੇ ਕਿਸੇ ਦੀ ਗਲਤੀ ਹੁੰਦੀ ਨਾ ਤਾਂ ਕੁਛ ਨਾ ਕਾਰਵਾਈ ਤਾਂ ਹੋਣੀ ਸੀ, ਪੁਲਿਸ ਛੱਡਦੀ ਨਾ ਉਹਨੂੰ, ਠੀਕ ਹੈ।
ਛੱਡਦੇ ਨਾ। ਮੈਂ ਤਾਂ ਬੈਠਾ ਸੀ ਬਾਈ,
ਮੇਰੇ ਹਸਬੰਡ ਦੀ ਗਲਤੀ ਸੀਗੀ, ਬਾਈ ਮਿਸਟੇਕ ਉਹਨਾਂ ਨੂੰ ਮਤਲਬ ਗਲਤਫਹਿਮੀ ਹੋਈ ਆ, ਉਹ ਵੀ ਆ ਬੈਠਾ ਬਾਹਰ ਇਹਦੇ ਵਿੱਚ।
ਤੇ ਮੈਂ ਵੀ ਅੰਦਰ ਹੁੰਦਾ ਬਾਈ, ਹੱਥ ਬੰਨਦਾ, ਭੈਣਾਂ ਵਰਗੀ ਆ ਮੇਰੇ, ਮੈਨੂੰ ਤਾਂ ਭੈਣ ਬਣਾ ਕੇ ਬਣਾਈ ਵੀ ਸੀ ਮੈਂ। ਉਹ ਵਿਚਾਰੀ ਤਾਂ ਆਈ ਸੀਗੀ ਵੀ ਪਤਾ ਨਹੀਂ ਕੀ ਗੱਲ ਆ, ਮੈਨੂੰ ਗੱਲ ਹੀ ਨਹੀਂ ਸੀ ਪਤਾ।
ਔਰ ਮੈਂ ਉਹਨੂੰ ਭਰਾ ਭਰਾ ਸਮਝਦੀ ਸੀ, ਉਹਦੀ ਹੈਲਪ ਲਈ ਚਲੀ ਗਈ, ਕੀ ਮਾੜਾ ਕਰਤਾ?
ਹਾਂ ਭੈਣੇ, ਉਹੀ ਆ ਵੀ ਤਾਂ ਤੁਹਾਡੀ ਤਾਂ ਕੋਈ ਗਲਤੀ ਵੀ ਨਹੀਂ ਸੀ, ਆ ਕੇ ਸਿੱਧਾ ਬੰਦਿਆਂ ਨੇ ਕੁੱਟਣ ਲੱਗ ਗਏ। ਮੈਨੂੰ ਵੀ ਏਦਾਂ ਹੀ ਹੋਇਆ, ਆ ਕੇ ਕੁਝ ਨਹੀਂ ਪੁੱਛਿਆ, ਬਸ ਮੇਰੇ ਤੇ ਸਿੱਧਾ ਚੜ ਕੇ ਆ ਗਏ। ਇਹ ਕੋਈ ਉਹਨਾਂ ਨੂੰ ਐ ਚੋਰੀ ਕਰੀਏ, ਵੀਡੀਓ ਪੇਸ਼ ਕਰੋ ਜੇ ਤੁਹਾਨੂੰ ਇਹ ਆ ਸਾਰਿਆਂ ਨੂੰ ਵੀ ਕੋਈ ਗਲਤ ਕੰਮ ਕਰਿਆ ਕਿਸੇ ਨੇ ਵੀ, ਜਾਂ ਤੁਸੀਂ ਆਪਾਂ ਕੋਈ ਵੀ ਸਾਡੀ ਵੀਡੀਓ ਦਿਖਾ ਦਿਓ, ਕੋਈ ਵੀ ਗਲਤ ਕੰਮ ਕਰਦੇ ਕੋਈ ਕਰੇ ਹੀ ਨਹੀਂ ਕੋਈ ਗਲਤ ਕੰਮ। ਆ ਬਾਹਰ ਬੈਠੇ ਆ, ਪੁਲਿਸ ਛੱਡ ਦਿੰਦੀ ਆ ਤੁਹਾਨੂੰ ਜੇ ਚੋਰੀਆਂ ਕਰਦੇ ਹੋ?
ਤੇ ਦੂ- ਤੇ ਦੂਜੀ ਗੱਲ ਸਾਰਿਆਂ ਨੂੰ ਇਹ ਵੀ ਕਹਿ ਦਵਾਂ ਕਿ ਜਦੋਂ ਪਾਇਲ ਕਿਤੇ ਇੰਸਟਾਗ੍ਰਾਮ ਤੇ ਕਿਸੇ ਹੈਲਪ ਦੀ ਲੋੜ ਹੁੰਦੀ ਨਾ, ਉਦੋਂ ਪਾਇਲ ਸਭ ਤੋਂ ਚੰਗੀ ਹੁੰਦੀ। ਜੇ ਮੈਂ ਆਪਣੀ ਅੱਜ ਫਰੈਂਡ ਦੇ ਹੱਕ 'ਚ ਖੜ ਗਈ ਜਾ ਕੇ, ਤੇ ਅੱਜ ਮੈਂ ਚੋਰ ਬਣ ਗਈ ਆ। ਵਾਹ,
ਬਾਕੀ ਇੱਕ ਗੱਲ ਹੋਰ, ਕਿਸੇ ਦੀ ਨਾ ਗੱਲ ਸੁਣਨੀ ਚਾਹੀਦੀ, ਜਿਵੇਂ ਸੁਸਾਇਟੀ ਵਾਲੀਆਂ ਤੀਵੀਆਂ ਖਿੱਚ ਤੂੰ ਕਰ ਰਹੀਆਂ ਸੀ ਨਾ, ਉਹਨਾਂ ਦੀ ਵੀ ਧੀਆਂ ਭੈਣਾਂ ਹੈਗੀਆਂ ਨੇ।
ਇਹਨੂੰ ਸਾਰੀ ਕੋਈ ਨਹੀਂ ਕਿਸ ਇੰਨੀਆਂ ਬੇਵਕੂਫ ਸੀ ਨਾ ਉੱਥੇ ਸੁਸਾਇਟੀ ਦੀਆਂ
ਬੇਵਕੂਫ ਲੇਡੀਜ਼ ਜਿਹੜੀਆਂ ਸੁਣਦੀਆਂ ਨਹੀਂ ਆ।
ਮੈਂ ਹਾਂ ਇੱਦਾਂ ਦੀਆਂ ਲੇਡੀਜ਼ ਮੈਂ ਲਾਈਫ 'ਚ ਕਦੇ ਨਹੀਂ ਦੇਖੀਆਂ।
ਨਹੀਂ ਇੰਨੀਆਂ ਪੜ੍ਹੀ ਲਿਖੀਆਂ ਸੀ, ਪੜ੍ਹੀ ਲਿਖੀਆਂ ਅਨਪੜ੍ਹ ਸੀਗੀਆਂ, ਪੜ੍ਹੀਆਂ ਲਿਖੀਆਂ ਅਨਪੜ੍ਹ ਹੁੰਦੀਆਂ ਨਾ ਜਿਹੜੀਆਂ ਜਨਾਨੀਆਂ, ਉਹ ਸੀਗੀਆਂ।
ਆਪਣੇ ਆਪ ਨੂੰ ਉਂਝ ਐਜੂਕੇਟਡ ਕਹਾਉਂਦੀਆਂ ਸੀ ਉਸ ਦਿਨ।
ਜ਼ਿਆਦਾ ਅਨਪੜ੍ਹ ਹੁੰਦੀਆਂ।
ਤੁਸੀਂ ਐਜੂਕੇਟਡ ਹੋ ਕੇ ਵੀ ਤੁਸੀਂ ਜੇ ਆਪਾਂ ਹਰਕਤਾਂ ਇੰਨੀਆਂ ਅਨਐਜੂਕੇਟਡ ਵਾਲੀਆਂ ਕਰਨੀਆਂ ਤੇ ਫਿਰ ਤੁਹਾਨੂੰ ਫਾਇਦਾ ਕੀ ਹੈ?
ਅਨਐਜੂਕੇਟਡ ਵਾਲੀਆਂ।
ਇੱਦੇ ਸ਼ਹਿਰ 'ਚ ਰਹਿ ਕੇ ਮੋਹਾਲੀ 'ਚ ਕੀ ਫਾਇਦਾ?
ਬਾਕੀ ਜੇ ਇਹਦੀ ਗਲਤੀ ਹੁੰਦੀ ਨਾ ਤਾਂ ਕੱਲੀ ਇੱਕ ਵੀਡੀਓ ਨਹੀਂ, ਹੋਰ ਵੀ ਵੀਡੀਓਜ਼ ਆਉਣੀਆਂ ਸੀਗੀਆਂ। ਕੁੜੀ ਦੀ ਕੋਈ ਗਲਤੀ ਨਹੀਂ ਆ, ਇਹ ਤਾਂ ਸਿਰਫ ਹਾਂ
ਮੇਰੀ ਗਲਤੀ ਸਿਰਫ ਇੰਨੀ ਕੁ ਹੋ ਗਈ ਕਿ ਮੈਂ ਉੱਥੇ ਜਾ ਕੇ ਸਿਰਫ ਇੰਨਾ ਕੁ ਪੁੱਛ ਲਿਆ ਕਿ ਆਂਟੀ ਜੀ ਗੱਲ ਕੀ ਹੋਈ ਆ। ਸਿਰਫ ਸਾਡੀ ਇਹ ਗਲਤੀ ਹੋ ਗਈ ਤੇ ਉਹਨਾਂ ਨੇ ਮੇਰੇ
ਵੀ ਗੱਲ ਕੀ ਹੋ ਗਈ।
ਇੱਕ ਮੈਂ ਕਹਿਣ ਲੱਗ ਗਿਆ।
ਤੋਂ।